Thank you. ਤੁਸੀਂ ਇਹ ਪੰਜਾਬ ਦੇ, ਤੁਸੀਂ ਇਹ ਜਿਤਾਏ ਤੇ ਤੁਸੀਂ ਹੁਣ ਹੈਗਾ ਕੋਈ ਉਰੇ ਗੋਦੀ ਮੀਡੀਆ, ਨੈਸ਼ਨਲ ਚੈਨਲ? ਜਿਉਂਦੇ ਰਹੋ ਤੁਸੀਂ, ਨੌਜਵਾਨ ਮੁੰਡਿਓ, ਤੁਸੀਂ ਸਾਥ ਦਿਓ, ਤੁਹਾਡੇ ਸਾਥਾਂ ਨਾਲ ਹੀ ਜਿੱਤੇ ਜਾਊਗਾ।
police ਜਿਹੜੀ ਹੈ ਉਹ ਲਗਾਤਾਰ ਇੱਥੇ ਬੁਲਟ ਪ੍ਰੂਫ ਜੈਕਟਾਂ ਪਾ ਕੇ, ਹੱਥ ਦੇ ਵਿੱਚ ਅਥਰੂ ਗੈਸ ਦੇ ਗੋਲੇ ਅਜੇ ਵੀ ਫੜੇ ਹੋਏ ਨੇ ਇਹਨਾਂ ਨੇ, ਤਾਂ ਉਸ ਤਰੀਕੇ ਦੇ ਨਾਲ ਹੀ ਆਪਣੀ ਇਹ ਕਾਰਵਾਈ ਕਰ ਰਹੇ ਨੇ। ਦਿੱਲੀ police ਨੇ ਵੀ ਆਪਣੀ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਇੱਥੇ ਦੇਖੋਗੇ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਉਹ ਵੀ ਡਿਪਲੋਏ ਕੀਤੀਆਂ ਹੋਈਆਂ ਨੇ। ਦਿੱਲੀ police ਦੀ ਜਿਹੜੀ ਰੈਪਿਡ ਐਕਸ਼ਨ ਫੋਰਸ ਹੁੰਦੀ ਹੈ ਜਾਂ police ਦੀ ਜਿਹੜੀ ਟੀਮਾਂ ਹੁੰਦੀਆਂ ਨੇ, ਉਹਨਾਂ ਨੂੰ ਡਿਪਲੋਏ ਕੀਤਾ ਗਿਆ ਹੈ। ਕਿਸਾਨਾਂ ਦੀ ਦਿੱਲੀ ਦੇ ਵਿੱਚ ਮਹਾਪੰਚਾਇਤ ਹੈ। ਇਸ ਵੇਲੇ ਅਸੀਂ ਰਾਮਲੀਲਾ ਮੈਦਾਨ ਦੇ ਵਿੱਚ ਖੜੇ ਹਾਂ, ਉਹ ਥਾਂ ਜਿੱਥੇ ਲਾਲ ਬਹਾਦਰ ਸ਼ਾਸਤਰੀ ਉਹਨਾਂ ਨੇ ਜੈ ਜਵਾਨ ਜੈ ਕਿਸਾਨ ਦਾ ਨਾਰਾ ਦਿੱਤਾ ਸੀ। ਪਿਛਲੇ ਪਾਸੇ ਪੰਡਾਲ ਦੀਆਂ ਤੁਸੀਂ ਤਸਵੀਰਾਂ ਵੇਖੋਗੇ, ਤਮਾਮ ਜੋ ਕਿਸਾਨ ਆਗੂ ਨੇ ਇਸ ਵੇਲੇ ਸਟੇਜ ਤੋਂ ਤਕਰੀਰਾਂ ਕਰਦੇ ਹੋਏ ਨਜ਼ਰ ਆ ਰਹੇ ਨੇ, ਉਹਨਾਂ ਦੇ ਭਾਸ਼ਣ ਜੋ ਨੇ ਉਹ ਚੱਲ ਰਹੇ ਨੇ ਔਰ ਉੱਥੇ ਦੂਸਰੇ ਪਾਸੇ ਕਿਸਾਨਾਂ ਦਾ ਔਰ ਬੀਬੀਆਂ ਦਾ ਵੱਡਾ ਇਕੱਠ ਜਿਹੜਾ ਹੈ ਉਹ ਤੁਹਾਨੂੰ ਨਜ਼ਰ ਆਊਗਾ। ਬਸੰਤੀ ਚੁੰਨੀਆਂ ਦੇ ਵਿੱਚ ਬੀਬੀਆਂ ਤੁਹਾਨੂੰ ਨਜ਼ਰ ਆਉਣਗੀਆਂ ਔਰ ਦੂਸਰੇ ਪਾਸੇ ਜੇ ਦੇਖੋਗੇ ਤਾਂ ਤੁਹਾਨੂੰ ਹਰੇ ਰੰਗਾਂ ਦੇ ਪਰਨੇ ਗਲਾਂ ਦੇ ਵਿੱਚ ਜਾਂ ਪੱਗਾਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਔਰ ਉੱਥੇ ਹੀ ਗੱਲ ਕਰੀਏ ਦਿੱਲੀ police ਦੀ, ਦਿੱਲੀ police ਨੇ ਵੀ ਆਪਣੀ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਤੁਸੀਂ ਇੱਥੇ ਦੇਖੋਗੇ ਪੈਰਾਮਿਲਟਰੀ ਫੋਰਸਸ ਜਿਹੜੀਆਂ ਨੇ ਉਹ ਵੀ ਡਿਪਲੋਏ ਕੀਤੀਆਂ ਹੋਈਆਂ ਨੇ। ਦਿੱਲੀ police ਦੀ ਜਿਹੜੀ ਰੈਪਿਡ ਐਕਸ਼ਨ ਫੋਰਸ ਹੁੰਦੀ ਹੈ ਜਾਂ police ਦੀ ਜਿਹੜੀ ਟੀਮਾਂ ਹੁੰਦੀਆਂ ਨੇ, ਉਹਨਾਂ ਨੂੰ ਡਿਪਲੋਏ ਕੀਤਾ ਗਿਆ ਹੈ ਤਾਂ ਜੋ ਕਿਸੇ ਵੀ ਤਰੀਕੇ ਦੀ ਕੋਈ ਅਜਿਹੀ ਘਟਨਾ ਨਾ ਵਾਪਰੇ। ਹਾਲਾਂਕਿ ਸ਼ਰਤਾਂ ਦੇ ਉੱਤੇ ਹੀ ਇਹ ਥਾਂ ਦੇ ਉੱਤੇ ਰਾਮਲੀਲਾ ਮੈਦਾਨ ਦੇ ਵਿੱਚ ਕਿਸਾਨਾਂ ਨੂੰ ਮਹਾਪੰਚਾਇਤ ਕਰਨ ਦੀ ਪਰਮਿਸ਼ਨ ਮਿਲੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖੋਗੇ, ਇੱਥੇ ਤੁਹਾਨੂੰ ਕਿਸਾਨ ਵੀ ਨਜ਼ਰ ਆਉਣਗੇ ਤਾਂ ਜਵਾਨ ਵੀ ਨਜ਼ਰ ਆਉਣਗੇ। ਤਾਂ ਜੈ ਜਵਾਨ ਜੈ ਕਿਸਾਨ ਦਾ ਜੋ ਨਾਰਾ ਦਿੱਤਾ ਗਿਆ ਸੀ, ਅੱਜ ਇੱਥੇ ਉਹ ਦੋਵੇਂ ਤੁਹਾਨੂੰ ਨਜ਼ਰ ਆ ਰਹੇ ਨੇ। ਤੁਹਾਨੂੰ ਜਵਾਨ ਵੀ ਨਜ਼ਰ ਆ ਰਹੇ ਨੇ, ਕਿਸਾਨ ਵੀ ਨਜ਼ਰ ਆ ਰਹੇ ਨੇ। ਵੱਖ-ਵੱਖ ਕਿਸਾਨੀ ਝੰਡੇ, ਵੱਖ-ਵੱਖ ਕਿਸਾਨੀ ਝੰਡਿਆਂ ਦੇ ਵਿੱਚ ਜਿਹੜਾ ਹੈ ਉਹ ਤੁਹਾਨੂੰ ਰਾਮਲੀਲਾ ਗਰਾਊਂਡ ਜੋ ਹੈ, ਮੈਦਾਨ ਜੋ ਹੈ ਉਹ ਰੰਗਿਆ ਹੋਇਆ ਨਜ਼ਰ ਆ ਰਿਹਾ ਹੋਊਗਾ। ਤਾਂ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀ ਮੰਗਾਂ ਨੂੰ ਲੈ ਕੇ ਕਿਸਾਨ ਜੋ ਨੇ ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਔਰ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਇਹ ਲੜਾਈ ਹੈ ਇਹ ਇੰਨੀ ਸੌਖੀ ਨਹੀਂ ਲੜੀ ਜਾ ਸਕਦੀ ਜਿੰਨੀ ਸੌਖੀ ਕੁਝ ਕਹਿੰਦੇ ਕਿਸਾਨ ਦਿੱਲੀ ਆਉਣ ਦੀ ਕੋਸ਼ਿਸ਼ ਕਰ ਰਹੇ ਸੀ, ਬਾਰਡਰਾਂ ਦੇ ਉੱਤੇ ਬੈਠ ਗਏ ਸੀ। ਜੋਗਿੰਦਰ ਸਿੰਘ ਉਗਰਾਹਾਂ ਨੇ ਸਿੱਧੇ ਤੌਰ ਦੇ ਉੱਤੇ ਸਵਾਲ ਜੋ ਨੇ ਉਹ ਸ਼ੰਭੂ ਖਨੌਰੀ ਬੈਠੇ ਹੋਏ ਕਿਸਾਨਾਂ ਦੇ ਉੱਤੇ ਚੁੱਕੇ ਨੇ। ਉਹਨਾਂ ਦਾ ਕਹਿਣਾ ਸੀ ਕਿ ਇਹ ਸ਼ਾਇਦ ਇਹ ਸਮਝ ਗਏ ਕਿ ਇੰਨੀ ਛੇਤੀ ਹੀ ਐਮਐਸਪੀ ਜਿਹੜੀ ਹੈ।
ਧੰਨਵਾਦ, ਧੰਨਵਾਦ।
ਠੀਕ ਹੋ?
ਤੁਹਾਡੇ। ਹਾਂਜੀ ਹਾਂ, thank you. ਤੁਸੀਂ ਇਹ ਪੰਜਾਬ ਦੇ, ਤੁਸੀਂ ਇਹ ਜਿਤਾਏ ਤੇ ਤੁਸੀਂ ਹੁਣ ਹੈਗਾ ਕੋਈ ਉਰੇ ਗੋਦੀ ਮੀਡੀਆ, ਨੈਸ਼ਨਲ ਚੈਨਲ? ਜਿਉਂਦੇ ਰਹੋ ਤੁਸੀਂ, ਨੌਜਵਾਨ ਮੁੰਡਿਓ, ਤੁਸੀਂ ਸਾਥ ਦਿਓ, ਤੁਹਾਡੇ ਸਾਥਾਂ ਨਾਲ ਹੀ ਜਿੱਤੇ ਜਾਊਗਾ।
ਫਰਜ਼ ਹੈ ਸਾਡਾ ਤਾਂ ਜੀ, ਅਸੀਂ ਆਪਣਾ ਫਰਜ਼ ਨਿਭਾਉਣ ਵਾਸਤੇ ਆਏ ਹਾਂ।
ਤੁਸੀਂ ਜਿਵੇਂ ਆਏ, ਬਾਕੀਆਂ ਦਾ ਵੀ ਫਰਜ਼ ਬਣਦਾ, ਪਰ ਕੋਈ ਨਹੀਂ, ਉਹ ਸਰਕਾਰ ਦਾ ਫਰਜ਼ ਨਿਭਾ ਰਹੇ ਨੇ।
ਧੰਨਵਾਦ ਜੀ। ਤਾਂ ਇਹ ਪਿਆਰ ਹੈ ਲੋਕਾਂ ਦਾ ਪ੍ਰੋ ਪੰਜਾਬ ਦੇ ਉੱਤੇ, pro punjab ਦੇ ਰਾਹੀਂ ਜਿਹੜੀਆਂ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਤਾਂ ਕਿਸਾਨਾਂ ਦੀ ਜੇ ਤੁਸੀਂ ਗਿਣਤੀ ਦੇਖੋਗੇ ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੋ ਨੇ ਇੱਥੇ ਪੂਰੇ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੇ ਹੋਏ ਨੇ।
ਤਾਂ ਜਿੱਥੇ ਤੱਕ ਕੈਮਰੇ ਦੀ ਤੁਹਾਨੂੰ ਨਜ਼ਰ ਜਾਊਗੀ ਤਾਂ ਤੁਹਾਨੂੰ ਸਿਰਫ ਕਿਸਾਨ ਹੀ ਕਿਸਾਨ ਜੋ ਨੇ ਉਹ ਨਜ਼ਰ ਆਉਣਗੇ। ਤਾਂ ਅੱਜ ਕਿਸਾਨ MSP ਦੀ ਗਰੰਟੀ ਜੋ ਹੈ ਉਹਨੂੰ ਕਾਨੂੰਨੀ ਰੂਪ ਦੇ ਵਿੱਚ ਬਣਾਉਣ ਦੇ ਲਈ ਇੱਥੋਂ ਦੀ ਹੋਕਾ ਜਿਹੜਾ ਹੈ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ। C2+50 ਫਾਰਮੂਲੇ ਦੇ ਉੱਤੇ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਨੂੰ ਲਾਗੂ ਕੀਤਾ ਜਾਵੇ। ਤਾਂ ਤਮਾਮ ਜਿਹੜੇ ਕਿਸਾਨ ਨੇ ਉਹ ਇਸ ਰਾਮਲੀਲਾ ਮੈਦਾਨ ਦੇ ਵਿੱਚ ਡਟੇ ਹੋਏ ਨੇ। ਮੌਸਮ ਭਾਵੇਂ ਹੁਣ ਧੁੱਪ ਦਾ ਜ਼ਿਆਦਾ ਹੋ ਚੁੱਕਿਆ ਤਾਂ ਬਹੁਤ ਜ਼ਿਆਦਾ ਹੈ, ਪਰ ਫਿਰ ਵੀ ਕਿਸਾਨ ਕਹਿੰਦੇ ਕੋਈ ਫਰਕ ਨਹੀਂ ਪੈਂਦਾ। ਦੂਸਰੇ ਪਾਸੇ ਕਿਸਾਨਾਂ ਨੂੰ ਰੋਕਣ ਦੇ ਲਈ ਜ਼ਰੂਰ ਇੱਥੇ ਪ੍ਰਸ਼ਾਸਨ ਦੇ ਵੱਲੋਂ ਪਾਣੀ ਵੀ ਛੱਡਿਆ ਗਿਆ। ਕਿਸਾਨਾਂ ਦੇ ਉੱਤੇ ਪਾਣੀ ਜਿਹੜਾ ਇੱਥੇ ਗਰਾਊਂਡ ਦੇ ਵਿੱਚ ਬਹਿਣਾ ਸੀ ਤਾਂ ਕਿ ਕਿਸਾਨ ਉੱਥੇ ਨਾ ਬੈਠ ਸਕਣ। ਉੱਥੇ ਦੇਖੋ ਤੁਸੀਂ, police ਜਿਹੜੀ ਹੈ ਉਹ ਲਗਾਤਾਰ ਇੱਥੇ ਬੁਲੇਟ ਪ੍ਰੂਫ ਜੈਕਟਾਂ ਪਾ ਕੇ, ਹੱਥ ਦੇ ਵਿੱਚ ਅਥਰੂ ਗੈਸ ਦੇ ਗੋਲੇ ਅਜੇ ਵੀ ਫੜੇ ਹੋਏ ਨੇ ਇਹਨਾਂ ਨੇ, ਤਾਂ ਉਸ ਤਰੀਕੇ ਦੇ ਨਾਲ ਹੀ ਆਪਣੀ ਇਹ ਕਾਰਵਾਈ ਕਰ ਰਹੇ ਨੇ, ਡੰਡਿਆਂ ਦੇ ਨਾਲ, ਹੱਥ ਦੇ ਵਿੱਚ ਅਥਰੂ ਗੈਸ ਦੇ ਗੋਲਿਆਂ ਦੇ ਨਾਲ। ਤਾਂ ਇਹ ਤਸਵੀਰ ਜਿਹੜੀ ਹੈ ਉਹ ਇੱਥੇ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ, ਉਸੇ ਤਰੀਕੇ ਦੇ ਨਾਲ ਨਜ਼ਰ ਆ ਰਹੀ ਹੈ। ਤਾਂ ਕਿਸਾਨ ਤਾਂ ਜਿਹੜੇ ਨੇ ਉਹ ਇੱਥੇ ਤੁਹਾਨੂੰ ਡਟੇ ਹੋਏ ਨਜ਼ਰ ਆਉਣਗੇ ਔਰ ਉਹਨਾਂ ਦੇ ਸਾਹਮਣੇ ਹੀ ਉਸੇ ਤਰੀਕੇ ਦੇ ਨਾਲ police ਵੀ ਜਿਹੜੀ ਹੈ ਉਹ ਆਪਣੀ ਕਾਰਵਾਈ ਆਪਣੇ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਔਰ ਜੋ ਹਦਾਇਤਾਂ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਉਸੇ ਤਰੀਕੇ ਨਾਲ ਬਰਕਰਾਰ ਰੱਖਣ ਦੇ ਲਈ ਜਿਹੜੀ ਹੈ ਉਹ ਇਹਨਾਂ ਦੇ ਵੱਲੋਂ, ਇੱਥੇ police ਦੇ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਔਰ ਤੁਸੀਂ ਇਹ ਮੈਦਾਨ ਦੇਖੋਗੇ, ਇਹ ਰਾਮਲੀਲਾ ਗਰਾਊਂਡ ਹੈ, ਰਾਮਲੀਲਾ ਗਰਾਊਂਡ ਹੈ ਜਿੱਥੇ ਕਿਸਾਨ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸੂਬਿਆਂ ਤੋਂ ਕਿਸਾਨ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਇਸ ਗਰਾਊਂਡ ਦੇ ਵਿੱਚ ਤੁਹਾਨੂੰ ਕਿਸਾਨ ਹੀ ਨਜ਼ਰ ਆ ਰਹੇ ਹੋਣਗੇ। ਤਾਂ ਇਹ ਕਿਸਾਨਾਂ ਦੀ ਇਹੀ ਮੰਗ ਹੈ, ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਜੋ MSP ਦੀ ਜਿਹੜੀ ਗਰੰਟੀ ਹੈ ਉਹ ਦਿੱਤੀ ਜਾਵੇ, ਕਿਸਾਨਾਂ ਨੂੰ ਕਰਜ਼ਾ ਜਿਹੜਾ ਹੈ ਉਹਨਾਂ ਦਾ ਮਾਫ ਕੀਤਾ ਜਾਵੇ। ਔਰ ਨਾਲ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਲਖੀਮਪੁਰ ਖੀਰੀ ਦੇ ਵਿੱਚ ਮੌਤ ਹੁੰਦੀ ਹੈ ਕਿਸਾਨਾਂ ਦੀ, ਤਾਂ ਅਜੇ ਮਿਸ਼ਰਾ ਟੈਣੀ ਦੇ ਉੱਤੇ ਵੀ ਜਿਹੜਾ ਹੈ ਉਹ ਸਖਤ ਕਾਰਵਾਈ ਕੀਤੀ ਜਾਵੇ ਔਰ ਨਾਲ ਕਰਜ਼ਾ ਵੀ ਜੋ ਹੈ ਕਿਸਾਨਾਂ ਦਾ ਮਾਫ ਕੀਤਾ ਜਾਵੇ। ਤੇ ਇਹ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਰਾਮਲੀਲਾ ਮੈਦਾਨ ਦੀ, ਜਿੱਥੇ ਕਿਸਾਨਾਂ ਮਜ਼ਦੂਰਾਂ ਦੀ ਇੱਕ ਵੱਡੀ ਮਹਾਪੰਚਾਇਤ ਜਿਹੜੀ ਹੈ ਉਹ ਰੱਖੀ ਗਈ ਹੈ ਔਰ ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੋ ਨੇ ਉਹ ਸ਼ਿਰਕਤ ਕਰਨ ਦੇ ਲਈ ਅੱਜ ਪਹੁੰਚੇ ਨੇ। ਹਾਲਾਂਕਿ ਕਈਆਂ ਦਾ ਇਹ ਵੀ ਉਲਾਂਭੇ ਸੀ ਕਿ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ, ਟ੍ਰੇਨਾਂ ਲੇਟ ਕਰ ਦਿੱਤੀਆਂ ਗਈਆਂ, ਬੱਸਾਂ ਜਿਹੜੀਆਂ ਨੇ ਉਹ ਰੋਕ ਦਿੱਤੀਆਂ ਗਈਆਂ। ਤਾਂ ਉਸੇ ਤਰੀਕੇ ਦੇ ਨਾਲ ਜੋ ਹੈ ਉਹ ਕਿਸਾਨ ਜੋ ਇੱਥੇ ਤੁਹਾਨੂੰ ਪਹੁੰਚਦੇ ਹੋਏ ਨਜ਼ਰ ਆਣਗੇ। ਤਾਂ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਸੀ ਦਿੱਲੀ ਦੇ ਰਾਮਲੀਲਾ ਮੈਦਾਨ ਦੀ, ਜਿੱਥੇ ਕਿਸਾਨਾਂ ਦਾ ਵੱਡਾ ਇਕੱਠ ਜੋ ਹੈ ਉਹ ਦੇਖਣ ਨੂੰ ਮਿਲ ਰਿਹਾ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro punjab tv. ਹਾਂ, ਕਿਸਾਨਾਂ ਦੀ ਮਹਾਪੰਚਾਇਤ ਹੈ ਔਰ ਮਹਾਪੰਚਾਇਤ ਦੇ ਵਿੱਚ ਰੁਲਦੂ ਸਿੰਘ ਮਾਨਸਾ ਹੋਣੀ ਆਪਣੀ ਜਥੇਬੰਦੀ ਦੇ ਨਾਲ, ਆਪਣੇ ਕਿਸਾਨਾਂ ਦੇ ਨਾਲ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਰੁਲਦੂ ਜੀ, ਕਿਵੇਂ ਵੇਖਦੇ ਹੋ ਅੱਜ ਦੇ ਇਸ ਇਕੱਠ ਨੂੰ ਔਰ ਇਸ ਮਹਾਪੰਚਾਇਤ ਨੂੰ?
ਜਿਹੜਾ ਅਸੀਂ ਇੱਕ ਸਾਲ ਅੰਦੋਲਨ ਲੜ ਕੇ ਗਿਆਂਗੇ, ਇਹ ਮਹਾਪੰਚਾਇਤ ਜੇ ਕਹੇ ਜੋ ਤੂੰ ਵੱਡੀ ਹੋਈ ਹੈ, ਸਰਕਾਰ ਤੇ ਦਬਾਅ ਪੈਣਾ ਪੂਰਾ। ਸਰਕਾਰ ਨੂੰ ਲਾਜ਼ਮੀ ਸਾਡੀਆਂ ਮੰਗਾਂ ਕੰਨੀ ਧਿਆਨ ਦੇਣਾ ਪਊਗਾ।